ਜੂਰੀ ਭਾਰ ਪਹੁੰਚਾਉਣਿਆ ਗੁਰੂ ਗ੍ਰੰਥ ਸਾਹਿਬ ਕਹਿੰਦੇ ਆ ਕੁਲੀ ਨਹੀਂ ਹੁੰਦੇ ਫਾਟਕਾਂ ਦੇ ਲਾਲਗੋੜ੍ਹ ਦੇ ਵਾਲੇ ਸਮਾਨ ਟੋਟ ਭਾਈ ਵਾਲੇ ਇਹ ਗੁਰੂ ਗ੍ਰੰਥ ਸਾਹਿਬ ਚ ਲਿਖਿਆ ਬਿਨ ਮਜੂਰੀ ਭਾਰ ਪਹੁੰਚਾਉਣਿਆ ਭਾਰ ਗਿਆ ਨਿੰਦਿਆ ਚੁਗਲੀ ਦਾ ਆਉਣੇ ਮਾੜਾ ਕਰਮ ਕਰਦਾ 10 ਬੰਦੇ ਉਹਦੇ ਗੀਤ ਗਾਈ ਜਾਂਦੇ ਆ ਮਾਰੇ ਕਹਿੰਦੇ ਕੋਈ ਨਹੀਂ ਤੁਸੀਂ ਵੀ ਨਾਲ ਹੀ ਹੋ ਕਿਉਂ ਅਣ ਹੁੰਦਾ ਭਾਰ ਨਿੰਦ ਕਸਰ ਤਰਾ ਗੁਰੂ ਗ੍ਰੰਥ ਸਾਹਿਬ ਕਹਿੰਦੇ ਆ ਜਿਹੜੇ ਕੰਮ ਚ ਤੁਸੀਂ ਸ਼ਾਮਲ ਨਹੀਂ ਜਿਹੜਾ ਕੰਮ ਤੁਸੀਂ ਕੰਨਾਂ ਨਾਲ ਸੁਣਿਆ ਨਹੀਂ ਅੱਖਾਂ ਨਾਲ ਵੇਖਿਆ ਨਹੀਂ ਤੁਸੀਂ ਉਹਦਾ ਪ੍ਰਚਾਰ ਕਰ ਰਹੇ ਹੋ ਜਾਂ ਉਹਦਾ ਸਵਾਦ ਲੈ ਰਹੇ ਹੋ ਸੁਣ ਕੇ ਜਾਂ ਦੱਸ ਕੇ ਮਹਾਰਾ ਜੀ ਕਹਿੰਦੇ ਤੁਸੀਂ ਉਹਦੇ ਚ ਸ਼ਾਮਲ ਹੋ ਰਹੇ ਹੋ ਬਾਬਾ ਜੀ ਇਹਨੂੰ ਕਹਿੰਦੇ ਅਣਹੋਂਦਾ ਭਾਰ ਗੁਰੂ ਗ੍ਰੰਥ ਸਾਹਿਬ ਕਹਿੰਦੇ ਨਿੰਦਕ ਸਿਰ ਤਰਾ ਜਿਹੜਾ ਕੰਮ ਤੁਸੀਂ ਕਰਿਆ ਨਹੀਂ ਸੁਣਿਆ ਨਹੀਂ ਵੇਖਿਆ ਨਹੀਂ ਸਵਾਦ ਲੈ ਕੇ ਉਹਦੀ ਨਿੰਦਿਆ ਕਰੀ ਜਾਂ ਸੁਣੀ ਮਹਾਰਾ ਕਹਿੰਦੇ ਉਹਦੇ ਸਿਰ ਤੇ ਵੀ ਟਿਕ ਗਿਆ ਉਹ ਤੇ ਉਹਨਾਂ ਕੁਲੀਆਂ ਨੂੰ ਮਹਾਰਾ ਕਹਿੰਦੇ ਬਿਨ ਮਜੂਰੀ ਭਾਰ ਪਹੁੰਚਾਉਣਿਆ ਵੀ ਆਪ ਦਾ ਫਕਰ ਕੋਈ ਨਹੀਂ ਵੀ ਸਾਡਾ ਕੀ ਲੋਡ ਵਧਿਆ ਘਟਿਆ ਦੂਜਿਆਂ ਦਾ ਭਾਰ ਜੱਗ ਜੱਗ ਹੀ ਢੋਣ ਢਵਾਉਣ ਦੇ ਲੱਗੇ ਹੋਇਆ ਸੱਤ ਆਈ ਭਗਤ ਕਬੀਰ ਜੀ ਦੇ ਘਰੇ ਇੱਕ ਚੋਰ ਵੜ ਗਿਆ ਭੱਜ ਆਉਂਦਾ ਸੀ ਮਗਰ ਡਾਂਗਾ ਵਾਲੇ ਸੀ ਉਹ ਜਿੱਥੋਂ ਤੋਂ ਫਿਰ ਖਲ ਖੁੰਝਾ ਜਿਹੜਾ ਮਿਲ ਜੇ ਬੰਦਾ ਉੱਤਰੀ ਵੜ ਜਾਂਦਾ ਉਹ ਗਾਦੀ ਭਗਤ ਕਬੀਰ ਦਾ ਘਰ ਹਮ ਚਲ ਉਹਨੇ ਭਗਤ ਨੇ ਬਿਠਾ ਲਿਆ ਕੋ ਬੰਦੇ ਹਾਲਾ ਲਾਲਾ ਕਰਨ ਵਾਲੇ ਗਾਹ ਲੰਗ ਜੀ ਕਰਦਿਆਂ ਕਰਾਉਂਦਿਆਂ ਰਾਤ ਪੈ ਗਈ ਸਤ ਤਕਤ ਜੀ ਨੇ ਇਹਨਾਂ ਨੂੰ ਦੱਸਿਆ ਵੀ ਕੀ ਗੱਲ ਆ ਭਈ ਕਿਉਂ ਐ ਇਹ ਹਰਦੀਆਂ ਬਣ ਗਈ ਤੇਰੀ ਸਾਥੇ ਕਹਿੰਦਾ ਮਹਾਰਾ ਇੱਕ 10